ਕਿ ਅੱਜ ਤੋਂ ਬਾਅਦ ਮੈਂ ਕੀਰਤਨ ਨਹੀਂ ਕਰਾਂਗੀ। ਮੈਂ ਕੋਈ ਵੀ ਪ੍ਰਚਾਰ ਦੀ ਵੀਡੀਓ ਜਾਂ ਕੋਈ ਵੀ ਵੀਡੀਓ ਅੱਜ ਤੋਂ ਬਾਅਦ ਮੈਂ ਮੇਰੀ ਤੁਹਾਨੂੰ ਕੋਈ ਵੀ ਵੀਡੀਓ ਦੇਖਣ ਨੂੰ ਨਹੀਂ ਮਿਲੇਗੀ।
ਵਾਕਈ ਸਿੱਖ ਪੰਥ ਨੂੰ ਤੁਹਾਡੇ ਵਰਗੇ ਕੀਰਤਨੀਆਂ ਦੀ ਲੋੜ ਨਹੀਂ, ਜਿਹੜੇ ਕੀਰਤਨੀਆਂ ਦੇ ਪਾਕ ਪਵਿੱਤਰ ਅਹੁਦੇ ਨੂੰ ਲੀਕ ਲਾਉਂਦੇ ਹੋਣ।
ਤੇ ਅੱਜ ਮੈਂ ਕੀਰਤਨ ਛੱਡ ਰਹੀ ਹਾਂ। ਤੁਹਾਡੇ ਦਿਲ ਦੀ ਖੁਆਇਸ਼ ਸੀ, ਪੂਰੀ ਹੋ ਗਈ।
ਕੀ ਇੱਕ ਗੁਰੂ ਦਾ ਜਿਹੜਾ ਸੱਚਾ ਸਿੱਖ ਹੈ ਉਹ ਕੀਰਤਨ ਛੱਡ ਸਕਦਾ? ਕੀ ਕੋਈ ਗੁਰੂ ਦਾ ਸਿੱਖ ਬਾਣੀ ਪੜ੍ਹਨੋਂ ਹਟ ਸਕਦਾ?
ਆ ਬੀਬੀ ਪਛਾਣੋ ਭਲਾ ਕੌਣ ਆ?
ਬਸ ਤੁਸੀਂ ਤਾਂ ਫੇਮ ਲੈਣਾ ਸੀਗਾ। ਬੀਬੀ ਜੀ, ਜਿੱਦਣ ਇੱਕ ਤੁਸੀਂ ਪੋਡਕਾਸਟ ਕਰ ਰਹੇ ਸੀਗੇ ਨਾ, ਤੇ ਤੁਹਾਨੂੰ ਪਹਿਲੇ ਪ੍ਰਸ਼ਨ ਦਾ ਜਵਾਬ ਨਹੀਂ ਸੀ ਆਇਆਗਾ।
ਕੀਰਤਨ ਦੀ ਮਰਿਆਦਾ ਕੀ ਹੈ?
ਕੀਰਤਨ ਦੀ ਮਰਿਆਦਾ ਇਹ ਹੈ ਕਿ ਜੋ ਵੀ ਪ੍ਰਚਾਰ ਕਰੀਏ, ਕੋਈ ਵੀ ਗੱਲ ਆਪਣੀ ਰੱਖੀਏ, ਕਿਸੇ ਸਾਹਮਣੇ ਵਾਲੇ ਨੂੰ ਹਰਟ ਨਾ ਕਰੀਏ।
ਹੂੰ।
ਤੁਹਾਡੇ ਵੀਰ ਨੇ ਵੀਡੀਓ ਪਾਈ ਆ, ਉਹਦੇ ਵਿੱਚ ਉਹ ਕਹਿ ਰਿਹਾ ਸੀਗਾ ਕਿ ਉਹ ਕੀਰਤਨ ਨੂੰ ਇੰਡਸਟਰੀ ਦੱਸ ਰਿਹਾ ਸੀ। ਕੀ ਇਹ ਸਿੱਧ ਨਹੀਂ ਕਰਦਾ ਤੁਹਾਡੀ ਮਨਸ਼ਾ ਕਿ ਇਹ ਤੁਹਾਡੇ ਮਾੜੇ ਕਰਮਾਂ ਦੀ ਨਿਸ਼ਾਨੀ ਸੀ ਕਿ ਤੁਸੀਂ ਉਹ ਗੁਰੂ ਵੱਲੋਂ ਦਿੱਤਾ ਮਾਣ ਸਨਮਾਨ ਸੰਭਾਲ ਨਹੀਂ ਸਕੇ?
ਨਹੀਂ ਨਹੀਂ ਨਹੀਂ, ਇਹ ਚੈਲੰਜ ਹੈਗਾ। ਅਗਰ ਤੇ ਇਹ ਨਹੀਂ ਬੋਲ ਨਹੀਂ ਬੋਲ ਪਾਏ ਤੇ ਫਿਰ ਇਹਨਾਂ ਨੂੰ ਸੇਵਾ ਕਰਨੀ ਪਏਗੀ ਮੇਰੀ।
ਤੇ ਤੁਹਾਡੀ ਸੇਵਾ ਰਾਤੀ ਹੋਈ।
ਸਿਆਣੇ ਕਹਿੰਦੇ ਨੇ, ਜਿਹੜੀ ਗੱਲ ਤੁਹਾਡੇ ਦਿਲ ਦੇ ਅੰਦਰ ਹੁੰਦੀ ਹੈ ਉਹ ਇੱਕ ਨਾ ਇੱਕ ਦਿਨ ਤੁਹਾਡੀ ਜ਼ੁਬਾਨ ਤੇ ਜ਼ਰੂਰ ਆ ਜਾਂਦੀ ਹੈ। ਜਿਵੇਂ ਅੱਜ bibi parbhleen kaur ਦੀ ਜ਼ੁਬਾਨ ਤੇ ਆਇਆ, ਉਹਨਾਂ ਨੇ ਐਲਾਨ ਕੀਤਾ, ਅਖੇ ਜੀ ਮੈਂ ਕੀਰਤਨ ਨਹੀਂ ਕਰਾਂਗੀ। ਅੱਜ ਵੀ ਉਹਨਾਂ ਨੇ ਇਹ ਆਪਣੇ ਹੈਂਕੜ ਦਾ ਇੱਕ ਨਮੂਨਾ ਪੇਸ਼ ਕੀਤਾ, ਪੰਥ ਨੂੰ ਨਿਹੋਰਾ ਮਾਰਿਆ। ਬੀਬੀ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਐਲਾਨ ਕੀਤਾ ਕਿ ਤੁਸੀਂ ਅੱਜ ਤੋਂ ਕੀਰਤਨ ਨਹੀਂ ਕਰੋਗੇ। ਵਾਕਈ ਸਿੱਖ ਪੰਥ ਨੂੰ ਤੁਹਾਡੇ ਵਰਗੇ ਕੀਰਤਨੀਆਂ ਦੀ ਲੋੜ ਨਹੀਂ, ਜਿਹੜੇ ਕੀਰਤਨੀਆਂ ਦੇ ਪਾਕ ਪਵਿੱਤਰ ਅਹੁਦੇ ਨੂੰ ਲੀਕ ਲਾਉਂਦੇ ਹੋਣ। ਬੀਬੀ ਜੀ, ਅੱਜ ਵੀ ਤੁਹਾਡੀ ਨੁਕਤਾਚੀਨੀ ਹੋ ਰਹੀ ਹੈ, ਔਰ ਜਦੋਂ ਪਹਿਲਾਂ ਵੀ ਤੁਹਾਡੀ ਨੁਕਤਾਚੀਨੀ ਹੋਈ ਸੀ, ਜਿਨ੍ਹਾਂ ਨੇ ਤੁਹਾਡੀ ਨੁਕਤਾਚੀਨੀ ਕੀਤੀ ਸੀ ਉਹ ਉਸ ਦਿਨ ਵੀ ਸਹੀ ਸੀ ਔਰ ਅੱਜ ਵੀ ਸਹੀ ਨੇ। ਤੁਸੀਂ ਉਸ ਦਿਨ ਵੀ ਗਲਤ ਸੀ, ਤੁਸੀਂ ਅੱਜ ਵੀ ਗਲਤ ਹੋ। ਮੈਂ ਤੁਹਾਨੂੰ ਸਵਾਲ ਕਰਦਾ ਬੀਬੀ ਜੀ, ਕੀ ਇੱਕ ਗੁਰੂ ਦਾ ਜਿਹੜਾ ਸੱਚਾ ਸਿੱਖ ਹੈ ਉਹ ਕੀਰਤਨ ਛੱਡ ਸਕਦਾ? ਕੀ ਕੋਈ ਗੁਰੂ ਦਾ ਸਿੱਖ ਬਾਣੀ ਪੜ੍ਹਨੋਂ ਹਟ ਸਕਦਾ? ਜਿਹੜੇ ਮੇਰੇ ਵਰਗੇ ਪਖੰਡੀ ਦੰਭੀ ਲੋਕ ਨੇ ਉਹ ਜ਼ਰੂਰ ਇਹ ਇਸ ਤਰ੍ਹਾਂ ਕਰਦੇ ਨੇ, ਪਰ ਜਿਹੜੇ ਅਸਲ ਸਿੱਖ ਹੁੰਦੇ ਨੇ ਉਹ ਕਦੇ ਵੀ ਗੁਰੂ ਦਾ ਕੀਰਤਨ ਜਾਂ ਗੁਰੂ ਦੀ ਬਾਣੀ ਨੂੰ ਨਹੀਂ ਛੱਡ ਸਕਦੇ। ਤੇ ਜਿਹੜਾ ਤੁਸੀਂ ਅੱਜ ਐਲਾਨ ਕੀਤਾ ਹੈ, ਉਹ ਜਿਵੇਂ ਮੈਂ ਪਹਿਲਾਂ ਕਿਹਾ ਵੀ ਤੁਹਾਡੇ ਮਨ ਦੇ ਅੰਦਰ ਕਦੇ ਕੀਰਤਨ ਹੈ ਹੀ ਨਹੀਂ ਸੀ, ਤੁਸੀਂ ਦਿਲੋਂ ਕਦੇ ਕੀਰਤਨ ਦੇ ਨਾਲ ਜੁੜੇ ਹੀ ਨਹੀਂ ਸੀਗੇ, ਬਸ ਤੁਸੀਂ ਤਾਂ ਫੇਮ ਲੈਣਾ ਸੀਗਾ। ਔਰ ਉਹ ਫੇਮ ਲੈਣ ਦੇ ਚੱਕਰ ਦੇ ਵਿੱਚ ਤੁਸੀਂ ਇੱਕ ਕੀਰਤਨੀਏ ਦੀ ਕੀ ਮਰਿਆਦਾ ਹੁੰਦੀ ਹੈ, ਕੀਰਤਨੀ ਦਾ ਕੀ ਰੁਤਬਾ ਹੁੰਦਾ ਤੇ ਇੱਕ ਬਲੌਗਰ ਦਾ ਕੀ ਰੁਤਬਾ ਹੁੰਦਾ, ਉਹਨਾਂ ਦੋਹਾਂ ਦੇ ਵਿੱਚ ਕੀ ਫਰਕ ਹੁੰਦਾ, ਤੁਸੀਂ ਉਹ ਭੁੱਲ ਗਏ ਸੀ। ਤੁਸੀਂ ਆਪਣੀਆਂ ਕਰਤੂਤਾਂ ਕਰਕੇ ਕੀਰਤਨੀਏ ਨੂੰ ਤੇ ਇੱਕ ਬਲੌਗਰ ਨੂੰ ਇੱਕੋ ਜਿਹਾ ਬਣਾਤਾ ਸੀਗਾ, ਜਦ ਕਿ ਅਜਿਹਾ ਨਹੀਂ। ਕੀਰਤਨੀਏ ਨੂੰ ਪੂਰੇ ਸਮਾਜ ਦੇ ਵਿੱਚ ਬੜੀ ਇੱਜ਼ਤ ਮਿਲਦੀ ਹੈ, ਜਿਵੇਂ ਤੁਹਾਨੂੰ ਮਿਲਦੀ ਸੀ। ਕੀ ਕਦੇ ਬਲੌਗਰ ਨੂੰ ਇੰਨੀ ਇੱਜ਼ਤ ਮਿਲਦੀ ਹੈ? ਜੇ ਦੁਨੀਆ ਦੇ ਵਿੱਚ ਤੁਹਾਡਾ ਨਾਂ ਸੀ ਤਾਂ ਗੁਰੂ ਦੇ ਕੀਰਤਨ ਕਰਕੇ ਸੀ। ਬਹੁਤ ਬਲੌਗਰ ਫਿਰਦੇ ਨੇ, ਕੌਣ ਪੁੱਛਦਾ ਉਹਨਾਂ ਨੂੰ? ਕੋਈ ਨਹੀਂ ਪੁੱਛਦਾ। ਬੀਬੀ ਜੀ, ਜਿੱਦਣ ਇੱਕ ਤੁਸੀਂ ਪੋਡਕਾਸਟ ਕਰ ਰਹੇ ਸੀਗੇ ਨਾ, ਤੇ ਤੁਹਾਨੂੰ ਪਹਿਲੇ ਪ੍ਰਸ਼ਨ ਦਾ ਜਵਾਬ ਨਹੀਂ ਸੀ ਆਇਆਗਾ, ਜਦੋਂ ਉਸ ਪੱਤਰਕਾਰ ਮੇਰੇ ਵੀਰ ਨੇ ਤੁਹਾਨੂੰ ਇਹ ਪੁੱਛਿਆ ਸੀਗਾ ਕਿ ਕੀਰਤਨ ਦੀ ਕੀ ਮਰਿਆਦਾ ਹੁੰਦੀ ਹੈ, ਤੁਸੀਂ ਮਰਿਆਦਾ ਨਹੀਂ ਸੀ ਦੱਸ ਸਕੇ, ਪਰ ਤੁਸੀਂ ਆਪਣੇ ਵੀਡੀਓਜ਼ ਦੇ ਵਿੱਚ ਥਾਈਲੈਂਡ ਬਾਰੇ ਦੱਸ ਰਹੇ ਸੀਗੇ। ਬੀਬੀ ਜੀ, ਜਿਵੇਂ ਤੁਹਾਡੇ ਵੀਰ ਨੇ ਵੀਡੀਓ ਪਾਈ ਆ, ਉਹਦੇ ਵਿੱਚ ਉਹ ਕਹਿ ਰਿਹਾ ਸੀਗਾ ਕਿ ਉਹ ਕੀਰਤਨ ਨੂੰ ਇੰਡਸਟਰੀ ਦੱਸ ਰਿਹਾ ਸੀ, ਕੀ ਇਹ ਸਿੱਧ ਨਹੀਂ ਕਰਦਾ ਤੁਹਾਡੀ ਮਨਸ਼ਾ ਕਿ ਜਿੱਦਾਂ ਇੰਡਸਟਰੀ ਦੇ ਵਿੱਚ ਕਲਾਕਾਰ ਫੇਮ ਲੈਣ ਲਈ ਤਰ੍ਹਾਂ ਤਰ੍ਹਾਂ ਦੇ ਨਾਟਕ ਕਰਦੇ ਨੇ, ਤੁਸੀਂ ਕਿਉਂਕਿ ਤੁਹਾਡੇ ਲਈ ਤਾਂ ਇਹ ਇੱਕ ਪੈਸੇ ਕਮਾਉਣ ਦਾ ਸਾਧਨ ਸੀ, ਤੁਹਾਡੇ ਲਈ ਤਾਂ ਕੀਰਤਨ ਇੱਕ ਇੰਡਸਟਰੀ ਹੈ, ਤੇ ਤੁਸੀਂ ਵੀ ਆਪਣੀ ਉਸ ਸੋਚ ਨਾਲ ਪਿੱਛੇ ਹੋਸ਼ੀਆਂ ਹਰਕਤਾਂ ਕੀਤੀਆਂ ਜਿਨ੍ਹਾਂ ਦੇ ਕਰਕੇ ਤੁਹਾਡੇ ਤੇ ਉਂਗਲ ਉੱਠੀ। ਤੁਹਾਡੇ ਨਾਲ ਕਿਸੇ ਦਾ ਨਿੱਜੀ ਵੈਰ ਵਿਰੋਧ ਨਹੀਂ, ਤੁਸੀਂ ਦਮਾਲਾ ਨਾ ਬੰਨਿਆ ਹੁੰਦਾ, ਤੁਸੀਂ ਕੀਰਤਨ ਨਾ ਕਰਦੇ ਹੁੰਦੇ, ਹਜ਼ਾਰਾਂ ਕੁੜੀਆਂ ਬਲੌਗਿੰਗ ਕਰਦੀਆਂ, ਕਿਸੇ ਤੇ ਕੋਈ ਕਿੰਤੂ ਪਰੰਤੂ ਨਹੀਂ ਹੁੰਦਾ, ਨਾ ਤੁਹਾਡੇ ਤੇ ਕਿਸੇ ਨੇ ਕਰਨਾ ਸੀ। ਜੇ ਹੁਣ ਵੀ ਤੁਸੀਂ ਜਿਵੇਂ ਕਿਹਾ ਕੀਰਤਨ ਨਹੀਂ ਕਰਨਾ, ਅੱਗੇ ਜਾ ਕੇ ਜੇ ਕਿਤੇ ਬਲੌਗਿੰਗ ਕਰੋਗੇ ਨਾ, ਤਾਂ ਤੁਹਾਡੇ ਤੇ ਕਿਸੇ ਨੇ ਉਂਗਲ ਨਹੀਂ ਉਠਾਉਣੀ। ਉਂਗਲ ਸਿਰਫ ਇਸ ਕਰਕੇ ਉੱਠੀ ਸੀ ਕਿਉਂਕਿ ਜਿਸ ਰੁਤਬੇ ਤੇ ਤੁਸੀਂ ਬੈਠੇ ਸੀ, ਜਿਹੜਾ ਮਾਨ ਸਨਮਾਨ ਪਰਮਾਤਮਾ ਨੇ ਤੁਹਾਨੂੰ ਦਿੱਤਾ ਸੀ, ਉਹ ਹਰ ਕਿਸੇ ਨੂੰ ਨਹੀਂ ਮਿਲਦਾ। ਪਰ ਮੈਂ ਇਹੀ ਕਹੂੰਗਾ ਕਿ ਇਹ ਤੁਹਾਡੇ ਮਾੜੇ ਕਰਮਾਂ ਦੀ ਨਿਸ਼ਾਨੀ ਸੀ ਕਿ ਤੁਸੀਂ ਉਹ ਗੁਰੂ ਵੱਲੋਂ ਦਿੱਤਾ ਮਾਣ ਸਨਮਾਨ ਸੰਭਾਲ ਨਹੀਂ ਸਕੇ। ਬੀਬੀ ਜੀ, ਚੰਗਾ ਹੁੰਦਾ ਅੱਜ ਵੀ ਤੁਸੀਂ ਪੰਥ ਨੂੰ ਨਿਹੋਰਾ ਮਾਰਨ ਦੀ ਬਜਾਏ ਆਪਣਾ ਹੈਂਕੜ ਭਰਿਆ ਵਤੀਰਾ ਛੱਡ ਕੇ, ਮਨ ਨੀਵਾਂ ਕਰਕੇ ਸੰਗਤ ਦੀ ਕਚਹਿਰੀ ਦੇ ਵਿੱਚ ਪੇਸ਼ ਹੋ ਕੇ ਜੋ ਵੀ ਪਿਛਲੀਆਂ ਗਲਤੀਆਂ ਹੋਈਆਂ ਉਹਦੇ ਲਈ ਮਾਫੀ ਮੰਗਦੇ। ਮੈਨੂੰ ਯਕੀਨ ਹੈ ਤੁਹਾਨੂੰ ਸੰਗਤ ਨੇ ਮਾਫ ਕਰ ਦੇਣਾ ਸੀ। ਪਰ ਚਲੋ, ਤੁਹਾਨੂੰ ਤੁਹਾਡਾ ਫੈਸਲਾ ਮੁਬਾਰਕ। ਉਮੀਦ ਕਰਦਾ ਕਿ ਤੁਸੀਂ ਜਿੱਥੇ ਵੀ ਰਹੋਗੇ ਪਰਮਾਤਮਾ ਤੁਹਾਡੇ ਤੇ ਮਿਹਰ ਕਰਨਗੇ। ਇਹ ਜ਼ਰੂਰ ਬੇਨਤੀ ਹੈ ਕਿ ਜੇ ਕਦੇ ਫੇਰ ਬਲੌਗਿੰਗ ਕਰਨ ਦਾ ਮਨ ਬਣੇ ਤਾਂ ਦਮਾਲਾ ਬੰਨ੍ਹ ਕੇ ਬਲੌਗਿੰਗ ਨਾ ਕਰਿਓ। ਧੰਨਵਾਦ ਜੀ।